ਬਾਕੀ ਚੰਨੀ ਸਾਹਿਬ ਵਧੀਆ ਬੰਦੇ ਆ, ਬੜੇ ਅੱਛੇ ਸੰਬੰਧ ਰਹੇ ਆਪਣੇ ਨਾਲ ਵੀ, ਹੁਣ ਵੀ ਹੈਗੇ ਆ, ਕੋਈ ਐਸੀ ਨਹੀਂ ਗੱਲ।
ਹੈਗੇ ਆ ਤੁਹਾਡੇ ਨਾਲ।
ਮੈਂ ਕਿਹਾ ਜੀ ਜ਼ਰੂਰਤ ਆ, ਅਸੀਂ ਸਾਰੀ ਪਾਰਟੀ, ਅਸੀਂ ਚਾਹੁੰਦੇ ਸਾਰਾ ਪੰਜਾਬ ਭਾਰਤੀ ਜਨਤਾ ਪਾਰਟੀ ਦਾ ਬਣੇ। ਗੱਲ ਮੈਂ ਕਿਹਾ ਜੀ ਪੂਰਾ ਪੰਜਾਬ ਚਾਹੁੰਦੇ ਆ ਕਿ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਮੈਂ ਕਿਹਾ ਜੀ ਚੰਨੀ ਵੀ ਉਹਨਾਂ 'ਚ ਸ਼ਾਮਲ ਹੈ ਯਾਰ, ਪੰਜਾਬ 'ਚ ਸ਼ਾਮਲ ਹੈ।
ਮਤਲਬ ਚਾਹੁੰਦੇ ਹੋ ਕਿ ਚੰਨੀ ਆਵੇ? ਚੰਨੀ ਨੂੰ ਚਾਹੁੰਦੇ ਕਿ ਨਹੀਂ? ਚੰਨੀ ਦੀ ਲੋੜ ਹੈ ਇਹ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਜੀ ਮੈਂ ਕਿਹਾ ਜੀ ਚੰਨੀ ਜੀ ਵੀ ਪੰਜਾਬ 'ਚ ਹੀ ਹੈ ਨਾ, ਬਾਹਰ ਤਾਂ ਨਹੀਂ ਨਾ। ਮੈਂ ਤਾਂ ਪੂਰਾ ਪੰਜਾਬ ਨੂੰ ਇਨਵਾਈਟ ਕਰਦਾ ਪਿਆ।
ਚਲੋ, ਸੋ ਇਹ ਸਨ manoranjan kalia, ਇਹਨਾਂ ਨਾਲ ਗੱਲਬਾਤ ਕੀਤੀ। ਹਾਲਾਂਕਿ ਆਮ ਆਦਮੀ ਪਾਰਟੀ ਨੂੰ ਲੈ ਕੇ ਇਹਨਾਂ ਨੇ ਨਿਸ਼ਾਨਾ ਸਾਧਿਆ, ਕਿਹਾ ਹੈਗਾ ਕਿ ਜਿਹੜੀ ਸਿਹਤ ਬੀਮਾ ਯੋਜਨਾ ਹੈਗੀ ਹੈ ਉਸ ਨੂੰ ਲੈ ਕੇ ਜਿਹੜਾ ਪੈਸਾ ਕਿੱਥੋਂ ਆਏਗਾ, ਸਰਕਾਰ ਉਹਨਾਂ ਦੇ ਸਵਾਲਾਂ ਦਾ ਜਵਾਬ ਦਿੱਤੇ। ਤੇ ਦੂਸਰੇ ਪਾਸੇ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਵੀ ਗੱਲ ਕੀਤੀ ਹੈ ਤੇ ਕਹਿ ਰਹੇ ਕਿ ਕੋਈ ਵੀ ਉਹਨਾਂ ਦੀ ਪਾਰਟੀ ਜਾਵੇ ਉਹਨਾਂ ਦਾ ਸਵਾਗਤ ਹੈ। ਕਿਤੇ ਨਾ ਕਿਤੇ ਇਸ਼ਾਰਾ ਜ਼ਰੂਰ ਦਿੱਤਾ ਜਾ ਰਿਹਾ ਚਰਨਜੀਤ ਸਿੰਘ ਚੰਨੀ ਨੂੰ ਕਿ BJP ਦੇ ਵਿੱਚ ਅਗਰ ਉਹ ਆਉਂਦੇ ਹੈਗੇ ਆ ਤੇ BJP ਉਹਨਾਂ ਦਾ ਸਵਾਗਤ ਕਰਨ ਨੂੰ ਤਿਆਰ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਸੁਖਵਿੰਦਰ ਨਾਥ, ਦਵਿੰਦਰ ਕੁਮਾਰ, ਜਲੰਧਰ। ਪੰਜਾਬ ਸਰਕਾਰ ਵੱਲੋਂ ਸਿਹਤ ਯੋਜਨਾ ਨੂੰ ਲੈ ਕੇ ਕੱਲ੍ਹ ਸਕੀਮ ਸ਼ੁਰੂ ਕੀਤੀ ਗਈ ਹੈ ਤੇ ਇਸ ਦਾ ਉਦਘਾਟਨ ਜਿਹੜਾ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ bhagwant mann ਹੋਣਾ ਵੱਲੋਂ ਕੀਤਾ ਗਿਆ ਹੈ। 10 ਲੱਖ ਰੁਪਏ ਤੱਕ ਦਾ ਜਿਹੜਾ ਹਰ ਵਿਅਕਤੀ ਦਾ ਇਲਾਜ ਕਰਾਉਣ ਦਾ ਭਰੋਸਾ ਦਿੱਤਾ ਗਿਆ ਹੈ। ਤੇ ਇਸ ਸਮੇਂ ਸਾਡੇ ਨਾਲ BJP ਆਗੂ manoranjan kalia ਹੋਣੀ ਮੌਜੂਦ ਹੈ। ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਸਰਕਾਰ ਤੋਂ ਸਵਾਲ ਪੁੱਛੇ ਗਏ ਨੇ। ਸਰ, ਕਿਵੇਂ ਦੇਖਦੇ ਹੋ, ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਸਵਾਲ ਤੁਸੀਂ ਪੁੱਛ ਰਹੇ ਹੋ ਤੇ ਜਿਹੜਾ ਉਹ ਦਾਅਵਾ ਕਰ ਰਹੀ ਹੈ ਸਰਕਾਰ ਕਿ ਹਰ ਵਿਅਕਤੀ ਨੂੰ ਜਿਹੜਾ 10 ਲੱਖ ਰੁਪਏ ਦਾ ਇਲਾਜ ਜਿਹੜਾ ਮੁਫਤ ਕੀਤਾ ਜਾਵੇ, ਕਿਵੇਂ ਦੀ ਵੀ ਬਿਮਾਰੀ ਹੋਵੇ, ਤੇ ਕਿਵੇਂ ਦੇਖਦੇ ਹੋ?
ਗੱਲ ਇਹ ਕਿ ਕੱਲ ਮੁੱਖ ਮੰਤਰੀ ਸਿਹਤ ਯੋਜਨਾ ਲਾਂਚ ਕੀਤੀ ਗਈ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੁਆਰਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੁਣੀ ਔਰ aap ਸੁਪਰੀਮੋ ਅਰਵਿੰਦ ਕੇਜਰੀਵਾਲ ਉਹਨਾਂ ਲਾਂਚ ਕੀਤੀ ਹੈ। ਉਹਨਾਂ ਨੇ ਇਹ 10 ਲੱਖ ਦਾ ਕੈਸ਼ਲੈਸ ਮੈਡੀਕਲ ਟ੍ਰੀਟਮੈਂਟ ਹੈ ਔਰ ਉਹਨਾਂ ਨੇ ਕਿਹਾ ਕਿ 65 ਲੱਖ ਪਰਿਵਾਰਾਂ ਨੂੰ ਕਵਰ ਮਿਲੇਗਾ, ਯਾਨੀ 3 ਕਰੋੜ ਲੋਕਾਂ ਨੂੰ। ਔਰ ਪ੍ਰਸ਼ਨ ਇਹ ਹੈਗਾ ਕਿ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹ ਮਿਲੇਗਾ ਕਿੱਦਾਂ। ਠੀਕ ਹੈ, 850 ਇਨਪੈਨਲਡ ਹੈਗੇ ਆ ਪ੍ਰਾਈਵੇਟ ਹਸਪੀਟਲ, ਗਵਰਨਮੈਂਟ ਹਸਪੀਟਲਸ, 2500 ਉਹਨਾਂ ਨੇ ਕਿਹਾ ਕਿ ਵੀ ਇਹ ਪ੍ਰੋਸੀਜਰਸ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਕਵਰ ਕੀਤਾ ਜਾਊਗਾ। ਸਵਾਲ ਇਹ ਹੈ ਕਿ ਵੀ 4 ਲੱਖ ਕਰੋੜ ਤੋਂ ਵੱਧ
ਪੰਜਾਬ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਨੂੰ ਲੈ ਕੇ ਜਿਹੜਾ BJP ਵੱਲੋਂ ਇਨਵਾਈਟ ਕਰਨਾ ਕਿ ਤੁਸੀਂ ਸਾਡੀ ਪਾਰਟੀ 'ਚ ਆਓ, ਤੁਹਾਨੂੰ ਪੂਰਾ ਮਾਨ ਸਨਮਾਨ ਮਿਲੇਗਾ, ਕਿਉਂਕਿ ਕਾਂਗਰਸ ਨੇ ਉਹਨਾਂ ਨੂੰ ਸੀਐਮ ਬਣਾਇਆ ਸੀਗਾ। ਹਾਲਾਂਕਿ ਕੱਲ੍ਹ ਮੀਟਿੰਗ ਵੀ ਹੋਈ ਹੈਗੀ ਹੈ, ਕਿਹਾ ਵੀ ਗਿਆ ਹੈ ਕਿ ਇਨਡਿਸਪਲਿਨ ਕਿਸੇ ਦਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਤੇ BJP ਨੂੰ ਲੱਗ ਰਿਹਾ ਕਿ ਲੋੜ ਹੈ ਚਰਨਜੀਤ ਸਿੰਘ ਚੰਨੀ ਦੀ?
ਗੱਲ ਇਹ ਹੈ ਕਿ ਭੂਪੇਸ਼ ਬਘੇਲ ਉਹਨਾਂ ਨੇ ਇਹ ਕਿਹਾ ਕਿ 2022 ਚ ਅਸੀਂ ਗਲਤੀ ਕੀਤੀ, ਠੀਕ ਹੈ ਨਾ?
ਕਦੋਂ ਗਿਆ?
ਹੁਣ ਉਹ ਇੱਥੇ ਜਦੋਂ ਉਹਨਾਂ ਨੇ ਆਪਣੇ ਕਾਰਜਕਰਤਾ ਨੂੰ ਸੰਬੋਧਿਤ ਕਰਦੇ ਆ, ਪ੍ਰੈਸ ਕਾਨਫਰੰਸ 'ਚ ਹੀ ਕਿਹਾ ਉਹਨਾਂ ਨੇ ਕਿ ਅਸੀਂ ਜਿਹੜੀ ਆ ਗਲਤੀ ਨਹੀਂ ਦੁਹਰਾਵਾਂਗੇ ਜੋ 22 ਚ ਹੋਈ ਹੈ। ਹੁਣ ਕਿਹੜੀ ਗਲਤੀ ਕੀਤੀ ਹੈ, ਉਹ ਦੱਸਣ ਸਹੀ। ਕਿਆ ਮੁੱਖ ਮੰਤਰੀ ਉਸ ਵਕਤ ਸੀਗੇ ਕੈਪਟਨ ਅਮਰਿੰਦਰ ਸਿੰਘ ਹੋਣੀ, ਠੀਕ ਹੈ ਨਾ ਜੀ?
ਹਟਾਇਆ ਗਿਆ ਤਾਂ।
ਉਹਨਾਂ ਨੂੰ ਹਟਾਇਆ ਗਿਆ, ਉਹ ਗਲਤੀ ਸੀ? ਠੀਕ ਹੈ ਨਾ? ਕਿਆ ਸੁਨੀਲ ਜਾਖੜ ਜੀ, ਜਿਨ੍ਹਾਂ ਨੂੰ ਬਣਾਉਣ ਦਾ ਉਦੋਂ ਚੱਲ ਰਿਹਾ ਸੀਗਾ, ਕਿਆ ਉਹਨੂੰ ਨਾ ਬਣਾਉਣਾ ਉਹ ਗਲਤੀ ਸੀ? ਜਾਂ charanjit channi ਉਹਨਾਂ ਨੂੰ ਬਣਾਉਣਾ ਗਲਤੀ ਸੀਗੀ? ਇਹ ਕਿਹੜੀ ਗਲਤੀ ਸੀ ਭੂਪੇਸ਼ ਬਘੇਲ ਜੀ ਗੱਲ ਕਰਦੇ ਪਏ ਆ, ਜਿਹੜੀ 22 ਚ ਉਹਨਾਂ ਕੋਲ ਹੋਈ ਹੈ, ਦੱਸਣ ਤਾਂ ਸਹੀ।
ਹਾਈ ਕਮਾਂਡ ਬੇਸ਼ੱਕ ਨਾਰਾਜ਼ ਸੀ ਕੱਲ, ਕਿਉਂਕਿ ਉਹਨਾਂ ਨੂੰ ਵੀ ਇਸ ਚੀਜ਼ ਨੂੰ ਲੈ ਕੇ ਸਮਝਾਇਆ ਗਿਆ, ਲੇਕਿਨ ਪੁੱਛਣਾ ਮੈਂ ਇਹ ਚਾਹ ਰਿਹਾ, BJP ਵੱਲੋਂ ਇਨਵਾਈਟ ਕਰ ਦੇਣਾ ਜੇ ਉਹਨਾਂ ਦੀ ਸਟੇਟਮੈਂਟ ਬਾਹਰ ਆਈ, ਤੇ ਉਸ ਦੇ ਬਾਅਦ ਆਮ ਆਦਮੀ ਪਾਰਟੀ ਵੀ ਕਹਿ ਰਹੀ ਹੈਗੀ ਅਗਰ ਕੋਈ ਆਂਦਾ ਤਾਂ ਸਾਨੂੰ ਕੋਈ ਫਰਕ ਨਹੀਂ ਹੈ, ਅਸੀਂ welcome ਕਰਦੇ। BJP ਨੂੰ ਲੋੜ ਹੈ ਚਰਨਜੀਤ ਸਿੰਘ ਚੰਨੀ ਦੀ?
ਦੇਖੋ, ਗੱਲ ਹੈ, ਪਹਿਲਾਂ ਤਾਂ ਚੰਨੀ ਸਾਹਿਬ ਆਪਣਾ ਮਨਸ਼ਾ ਦੱਸਣ ਕਿ ਉਹ ਜਿਹੜਾ ਹੈਗਾ ਕਿਆ ਭਾਰਤੀ ਜਨਤਾ ਪਾਰਟੀ ਚ ਆਉਣਾ ਚਾਹੁੰਦੇ ਆ? ਤੇ ਜੋ ਆਉਣਾ ਚਾਹੁੰਦੇ ਆ, ਫਿਰ ਅਸੀਂ ਡਿਸਾਈਡ ਕਰਾਂਗੇ।
ਕੀ ਡਿਸਾਈਡ ਕੀ ਕਰੋਗੇ ਉਦੋਂ?
ਫਿਰ ਉਹਨਾਂ ਨੂੰ ਜਿਹੜਾ ਇਨਵਾਈਟ ਕਿ ਨਹੀਂ ਕਰਨਾ।
ਸੀਐਮ ਚਿਹਰਾ ਅਨਾਉਂਸ ਕਰੋਗੇ? ਸੀਐਮ ਚਿਹਰਾ ਅਨਾਉਂਸ ਕਰੋਗੇ?
ਪਹਿਲਾਂ ਆਪਣੀ ਮਨਸ਼ਾ ਦੱਸਣ, ਫਿਰ ਆਪਾਂ ਡਿਸਾਈਡ ਕਰਾਂਗੇ।
ਅੱਛਾ, ਇਹ ਤਾਂ ਦੱਸ ਦਿਓ, ਜੇ ਕਿਤੇ ਆ ਵੀ ਜਾਂਦੇ ਹੈਗੇ ਆ ਤੇ BJP ਫੇਰ ਕੀ ਅੱਗੇ ਹੋਣਾ?
ਹਾਈਪੋਥੈਟੀਕਲ ਕੁਐਸਚਨ ਦਾ ਆਨਸਰ ਨਹੀਂ ਮੈਂ ਦੇ ਸਕਦਾ, ਜੇ ਵਾਲੀ ਗੱਲ ਨਹੀਂ, ਪਹਿਲਾਂ ਉਹਨਾਂ ਨੂੰ ਪੁੱਛ ਲਓ ਕੀ ਮਨਸ਼ਾ।
BJP ਵੱਲੋਂ ਇਨਵਾਈਟ ਕਿਉਂ ਕੀਤਾ ਜਾਂਦਾ ਹੈ? ਇਹ ਵੀ ਤਾਂ ਦੱਸ ਸਕਦੇ ਹੋ।
ਉਹ ਤਾਂ ਉਹਨਾਂ ਨੇ ਆਪਣਾ ਕੇਵਲ ਸਿੰਘ ਢਿੱਲੋਂ ਉਹਨਾਂ ਨੇ ਜਿਹੜੀ ਗੱਲ ਕੀਤੀ ਹੈਗੀ ਆ, ਉਪਾਧਿਅਕਸ਼ ਸਾਡੇ, ਉਹਨਾਂ ਨੇ ਆਪ ਹੀ ਕਿਹਾ ਨਾਲੇ ਪਹਿਲਾਂ ਕਿ ਮੇਰਾ ਪਰਸਨਲ ਓਪੀਨੀਅਨ ਹੈਗਾ। ਤੇ ਜਿਹੜਾ ਪਾਰਟੀ ਦਾ ਇੱਥੇ ਤੱਕ ਸਟੈਂਡ ਹੈ, ਉਹ ਆਪਣੀ ਮਨਸ਼ਾ ਦੱਸਣ ਚੰਨੀ ਸਾਹਿਬ।
ਨਹੀਂ ਨਹੀਂ ਸਰ, ਉਹਨਾਂ ਦਾ ਟਵੀਟ ਪੜ੍ਹੋ, ਉਹਨਾਂ ਦਾ ਪਰਸਨਲ ਨਹੀਂ ਸੀ। ਉਹਨਾਂ ਨੇ ਕਿਹਾ BJP 'ਚ ਆਉਂਦੇ ਹੋ, ਤੁਹਾਨੂੰ ਪੂਰਾ ਮਾਨ ਸਨਮਾਨ ਦਿੱਤਾ ਜਾਵੇਗਾ, ਜੋ ਅਸੀਂ ਪੰਜਾਬ ਦੀ ਬਿਹਤਰੀ ਲਈ ਅੱਗੇ ਹੋਰ ਕੰਮ ਕਰ ਸਕਾਂਗੇ।
ਨਾਲ ਉਹਨਾਂ ਨੇ ਕਿਹਾ ਉਹਨਾਂ ਨੇ ਇਹ ਗੱਲ ਕਹੀ ਹੈਗੀ ਹੈ ਕਿ ਮੇਰਾ ਪਰਸਨਲ ਬਿਆਨ ਹੈ। ਉਹਨਾਂ ਨੇ ਇਹ ਗੱਲ ਕਹੀ ਹੈ। ਬਾਕੀ ਚੰਨੀ ਸਾਹਿਬ ਵਧੀਆ ਬੰਦੇ ਆ, ਬੜੇ ਅੱਛੇ ਸੰਬੰਧ ਰਹੇ ਆਪਣੇ ਨਾਲ ਵੀ, ਹੁਣ ਵੀ ਹੈਗੇ ਆ, ਕੋਈ ਐਸੀ ਨਹੀਂ ਗੱਲ।
ਹੈਗੇ ਆ, ਤੁਹਾਡੇ ਨਾਲ ਗੱਲਬਾਤ ਹੁੰਦੀ ਹੈ।
ਹਾਂ, ਬਿਲਕੁਲ ਹੈ, ਪ੍ਰੇਮ ਹੈ, ਐਸੀ ਨਹੀਂ ਗੱਲ। ਦੇਖੋ, ਜਿਹੜੀ ਦੇਖੋ, ਗੱਲ ਇਹ ਹੈ, ਜਿੱਥੇ ਤੱਕ ਸਵਾਲ ਹੈ, ਹਾਂ, ਉਹ ਆਪਣੀ ਮਨਸ਼ਾ ਦੱਸਣ ਕਿ ਉਹ ਭਾਰਤੀ ਜਨਤਾ ਪਾਰਟੀ ਜਾਣਾ ਚਾਹੁੰਦੇ ਆ, ਫਿਰ ਆਪਾਂ ਡਿਸਾਈਡ ਕਰਾਂਗੇ।
ਮਤਲਬ ਕਿਤੇ ਨਾ ਕਿਤੇ BJP ਨੂੰ ਲੋੜ ਹੈਗੀ ਪੰਜਾਬ 'ਚ। ਨਹੀਂ, ਮਤਲਬ BJP ਨੂੰ ਲੋੜ ਹੈ, ਇਹਨਾਂ ਦੱਸ ਦਿਓ।
ਮੈਂ ਕਿਹਾ ਜੀ ਜ਼ਰੂਰਤ ਤਾਂ ਅਸੀਂ ਸਾਰੀ ਪਾਰਟੀ, ਅਸੀਂ ਚਾਹੁੰਦੇ ਸਾਰਾ ਪੰਜਾਬ ਭਾਰਤੀ ਜਨਤਾ ਪਾਰਟੀ ਦਾ ਬਣੇ। ਗੱਲ ਮੈਂ ਕਿਹਾ ਜੀ ਪੂਰਾ ਪੰਜਾਬ ਚਾਹੁੰਦੇ ਆ ਕਿ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਮੈਂ ਕਿਹਾ ਜੀ ਚੰਨੀ ਵੀ ਉਹਨਾਂ 'ਚ ਸ਼ਾਮਲ ਹੈ ਯਾਰ, ਪੰਜਾਬ 'ਚ ਸ਼ਾਮਲ ਹੈ।
ਮਤਲਬ ਚਾਹੁੰਦੇ ਹੋ ਕਿ ਚੰਨੀ ਆਵੇ? ਚੰਨੀ ਨੂੰ ਚਾਹੁੰਦੇ ਕਿ ਨਹੀਂ? ਮਤਲਬ ਚੰਨੀ ਦੀ ਲੋੜ ਹੈ BJP ਨੂੰ, ਇਹ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਜੀ ਮੈਂ ਕਿਹਾ ਜੀ ਚੰਨੀ ਜੀ ਵੀ ਪੰਜਾਬ 'ਚ ਹੀ ਹੈ ਨਾ, ਬਾਹਰ ਤਾਂ ਨਹੀਂ ਨਾ। ਮੈਂ ਤਾਂ ਪੂਰਾ ਪੰਜਾਬ ਨੂੰ ਇਨਵਾਈਟ ਕਰਦਾ ਪਿਆ।
ਚਲੋ, ਸੋ ਇਹ ਸਨ manoranjan kalia, ਇਹਨਾਂ ਨਾਲ ਗੱਲਬਾਤ ਕੀਤੀ। ਹਾਲਾਂਕਿ ਆਮ ਆਦਮੀ ਪਾਰਟੀ ਨੂੰ ਲੈ ਕੇ ਇਹਨਾਂ ਨੇ ਨਿਸ਼ਾਨਾ ਸਾਧਿਆ, ਕਿਹਾ ਹੈਗਾ ਕਿ ਜਿਹੜੀ ਸਿਹਤ ਬੀਮਾ ਯੋਜਨਾ ਹੈਗੀ ਹੈ ਉਸ ਨੂੰ ਲੈ ਕੇ ਜਿਹੜਾ ਪੈਸਾ ਕਿੱਥੋਂ ਆਏਗਾ, ਸਰਕਾਰ ਉਹਨਾਂ ਦੇ ਸਵਾਲਾਂ ਦਾ ਜਵਾਬ ਦਿੱਤੇ। ਤੇ ਦੂਸਰੇ ਪਾਸੇ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਵੀ ਗੱਲ ਕੀਤੀ ਹੈ ਤੇ ਕਹਿ ਰਹੇ ਕਿ ਕੋਈ ਵੀ ਉਹਨਾਂ ਦੀ ਪਾਰਟੀ ਜਾਵੇ ਉਹਨਾਂ ਦਾ ਸਵਾਗਤ ਹੈ। ਕਿਤੇ ਨਾ ਕਿਤੇ ਇਸ਼ਾਰਾ ਜ਼ਰੂਰ ਦਿੱਤਾ ਜਾ ਰਿਹਾ ਚਰਨਜੀਤ ਸਿੰਘ ਚੰਨੀ ਨੂੰ ਕਿ BJP ਦੇ ਵਿੱਚ ਅਗਰ ਉਹ ਆਉਂਦੇ ਹੈਗੇ ਆ ਤੇ BJP ਉਹਨਾਂ ਦਾ ਸਵਾਗਤ ਕਰਨ ਨੂੰ ਤਿਆਰ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਸੁਖਵਿੰਦਰ ਨਾਥ, ਦਵਿੰਦਰ ਕੁਮਾਰ, ਜਲੰਧਰ।
ਪੰਜਾਬ ਸਰਕਾਰ ਵੱਲੋਂ ਸਿਹਤ ਯੋਜਨਾ ਨੂੰ ਲੈ ਕੇ ਕੱਲ ਸਕੀਮ ਸ਼ੁਰੂ ਕੀਤੀ ਗਈ ਹੈ ਤੇ ਇਸ ਦਾ ਉਦਘਾਟਨ ਜਿਹੜਾ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ bhagwant mann ਹੋਣਾ ਵੱਲੋਂ ਕੀਤਾ ਗਿਆ ਹੈ। 10 ਲੱਖ ਰੁਪਏ ਤੱਕ ਦਾ ਜਿਹੜਾ ਹਰ ਵਿਅਕਤੀ ਦਾ ਇਲਾਜ ਕਰਾਉਣ ਦਾ ਭਰੋਸਾ ਦਿੱਤਾ ਗਿਆ ਹੈ ਤੇ ਇਸ ਸਮੇਂ ਸਾਡੇ ਨਾਲ BJP ਆਗੂ manoranjan kalia ਹੋਣੀ ਮੌਜੂਦ ਹੈ। ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਸਰਕਾਰ ਤੋਂ ਸਵਾਲ ਪੁੱਛੇ ਗਏ ਨੇ। ਸਰ, ਕਿਵੇਂ ਦੇਖਦੇ ਹੋ, ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਸਵਾਲ ਤੁਸੀਂ ਪੁੱਛ ਰਹੇ ਹੋ ਤੇ ਜਿਹੜਾ ਉਹ ਦਾਅਵਾ ਕਰ ਰਹੀ ਹੈ ਸਰਕਾਰ ਕਿ ਹਰ ਵਿਅਕਤੀ ਨੂੰ ਜਿਹੜਾ 10 ਲੱਖ ਰੁਪਏ ਦਾ ਇਲਾਜ ਜਿਹੜਾ ਮੁਫਤ ਕੀਤਾ ਜਾਵੇ, ਕਿਵੇਂ ਦੀ ਵੀ ਬਿਮਾਰੀ ਹੋਵੇ, ਤੇ ਕਿਵੇਂ ਦੇਖਦੇ ਹੋ?
ਗੱਲ ਇਹ ਕਿ ਕੱਲ ਮੁੱਖ ਮੰਤਰੀ ਸਿਹਤ ਯੋਜਨਾ ਲਾਂਚ ਕੀਤੀ ਗਈ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੁਆਰਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੁਣੀ ਔਰ aap ਸੁਪਰੀਮੋ ਅਰਵਿੰਦ ਕੇਜਰੀਵਾਲ ਉਹਨਾਂ ਲਾਂਚ ਕੀਤੀ ਹੈ। ਉਹਨਾਂ ਨੇ ਇਹ 10 ਲੱਖ ਦਾ ਕੈਸ਼ਲੈਸ ਮੈਡੀਕਲ ਟ੍ਰੀਟਮੈਂਟ ਹੈ ਔਰ ਉਹਨਾਂ ਨੇ ਕਿਹਾ ਕਿ 65 ਲੱਖ ਪਰਿਵਾਰਾਂ ਨੂੰ ਕਵਰ ਮਿਲੇਗਾ, ਯਾਨੀ 3 ਕਰੋੜ ਲੋਕਾਂ ਨੂੰ। ਔਰ ਪ੍ਰਸ਼ਨ ਇਹ ਹੈਗਾ ਕਿ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹ ਮਿਲੇਗਾ ਕਿੱਦਾਂ। ਠੀਕ ਹੈ, 850 ਇਨਪੈਨਲਡ ਹੈਗੇ ਆ ਪ੍ਰਾਈਵੇਟ ਹਸਪੀਟਲ, ਗਵਰਨਮੈਂਟ ਹਸਪੀਟਲਸ, 2500 ਉਹਨਾਂ ਨੇ ਕਿਹਾ ਕਿ ਵੀ ਇਹ ਪ੍ਰੋਸੀਜਰਸ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਕਵਰ ਕੀਤਾ ਜਾਊਗਾ। ਸਵਾਲ ਇਹ ਹੈ ਕਿ ਵੀ 4 ਲੱਖ ਕਰੋੜ ਤੋਂ ਵੱਧ ਕਰਜ਼ਾ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹੁੰਚਾ ਦਿੱਤਾ।